Samana ਦੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ, ਵਪਾਰੀਆਂ ਤੇ ਮਜ਼ਦੂਰਾਂ ਨੂੰ ਕਈ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਜ਼ਦੂਰਾਂ ਨੇ ਦੱਸਿਆ ਕਿ ਜਿਹੜੇ ਮੰਡੀ ਦੇ ਵਿੱਚ ਮਜ਼ਦੂਰ ਕੰਮ ਕਰ ਰਹੇ ਹੈ, ਸੈਂਕੜੇ ਮਜ਼ਦੂਰ ਹੋਣੇ ਜਿਹੜੇ ਕੰਮ ਕਰਦੇ ਹੈ, ਚਾਰਾ ਲਾਉਂਦੇ ਹੈ, ਸਫਾਈ ਕਰਦੇ ਹੈ ਕਣਕ ਦੀ, ਢੇਰੀਆਂ ਦੀ, ਬੋਰੀਆਂ ਚੱਕਦੇ ਹੈ, ਉਹਨਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਸਹੀ ਤਰ੍ਹਾਂ ਮੁਹੱਈਆ ਨਹੀਂ ਹੋ ਰਿਹਾ। ਟੰਕੀਆਂ ਖਾਲੀ ਪਈਆਂ, ਠੰਡਾ ਪਾਣੀ ਨਹੀਂ ਹੈ। ਇਹ ਸਮੱਸਿਆ ਮਜ਼ਦੂਰਾਂ ਨੇ ਦੱਸੀ। ਦੂਜੇ ਪਾਸੇ ਵਪਾਰੀਆਂ ਨਾਲ ਗੱਲਬਾਤ ਕੀਤੀ ਗਈ। ਵਪਾਰੀ ਕਹਿੰਦੇ ਆ ਵੀ ਮੋਚਰ ਜ਼ਿਆਦਾ ਆ ਰਿਹਾ ਹੈ, ਕਿਸਾਨ ਜਿਹੜੀ ਲੈ ਕੇ ਆਉਂਦਾ ਫਸਲ ਨੂੰ, ਲੇਕਿਨ ਕਿਸਾਨ ਵੀ ਕੀ ਕਰੇ? ਉਹ ਕਹਿੰਦਾ ਕਿ ਕਿਸਾਨ ਦਾ ਕਹਿਣਾ ਹੈ ਕਿ ਮੌਸਮ ਇੱਕਦਮ ਤਬਦੀਲ ਹੋ ਰਿਹਾ ਹੈ, ਉਸ ਕਰਕੇ ਰਾਤ ਨੂੰ ਕਣੀਆਂ ਪੈਂਦੀਆਂ, ਕਿਸਾਨ ਕੀ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਵੀ ਕੀ ਬਣੇਗਾ ਸਾਡੀ ਫਸਲ ਦਾ। 12%, 12.5% ਤੱਕ ਮੋਚਰ ਦੀ ਖਰੀਦ ਏਜੰਸੀਆਂ ਕਰਦੀਆਂ, ਲੇਕਿਨ ਉਸ ਤੋਂ ਵੱਧ ਹੁੰਦਾ ਹੈ ਤਾਂ ਖਰੀਦ ਏਜੰਸੀਆਂ ਕਣਕ ਦੀ ਖਰੀਦ ਨਹੀਂ ਕਰ ਰਹੀਆਂ। ਉਸ ਕਰਕੇ ਵੀ ਕਿਸਾਨ ਪਰੇਸ਼ਾਨ ਹੈ। ਵਪਾਰੀਆਂ ਨੂੰ ਮਜ਼ਦੂਰ ਬਿਹਾਰ ਤੋਂ ਔਰ ਯੂਪੀ ਤੋਂ ਔਰ ਨੇਪਾਲ ਤੋਂ ਜਿਹੜਾ ਮਜ਼ਦੂਰ ਪੰਜਾਬ ਦੇ ਵਿੱਚ ਮੰਡੀਆਂ 'ਚ ਕੰਮ ਕਰਨ ਆਉਂਦਾ ਹੈ, ਉਹ ਮਜ਼ਦੂਰ ਵੀ ਨਹੀਂ ਆਏ ਹੈ। ਮਜ਼ਦੂਰ ਘੱਟ ਆਉਣ ਕਰਕੇ ਵੀ ਵਪਾਰੀਆਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਤਾਂ ਮਜ਼ਦੂਰਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਲੇਬਰ ਹੈ ਉਹ ਘੱਟ ਮਿਲ ਰਹੀ ਹੈ, ਇਸ ਕਰਕੇ ਮਜ਼ਦੂਰ ਪੰਜਾਬ ਦੇ ਵਿੱਚ ਘੱਟ ਆ ਰਹੇ ਹਨ। ਔਰ ਟਰੱਕਾਂ ਦੀ ਸਮੱਸਿਆ ਵੀ ਹੈ, ਜਿਹੜੇ ਟਰੱਕ ਯੂਨੀਅਨ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਏ ਜਾਂਦੇ ਉਹ ਟਰੱਕ ਵੀ ਘੱਟ ਮਿਲ ਰਹੇ ਹੈ। ਮੌਸਮ ਕੀ ਤਬਦੀਲੀ ਹੈ ਜਿਹੜੀ ਉਹ ਕਿਸਾਨਾਂ ਤੇ ਵਪਾਰੀਆਂ ਲਈ ਪਰੇਸ਼ਾਨੀ ਦਾ ਸਬਬ ਬਣਿਆ ਹੈ। ਇੱਕ ਸਮੱਸਿਆ ਹੋਰ ਫੇਸ ਆਈ ਹੈ ਇਸ ਵਾਰ ਦਾਣਾ ਮੰਡੀਆਂ ਦੇ ਵਿੱਚ। ਪੰਜਾਬ ਦੀ ਜਿਹੜੀ ਦਾਣਾ ਮੰਡੀ ਹੈ, ਮਜ਼ਦੂਰ ਨਹੀਂ ਆ ਰਹੇ। ਬਿਹਾਰ ਔਰ ਨੇਪਾਲ ਤੋਂ ਜਿਹੜਾ ਮਜ਼ਦੂਰ ਆਉਂਦਾ ਸੀ ਉਹ ਨਹੀਂ ਆਇਆ। ਉਹਦੇ ਕਰਕੇ ਲਿਫਟਿੰਗ ਦੀ, ਉਠਾਉਣ ਦੀ ਔਰ ਜਿਹੜਾ ਮਾਲ ਚੁਕਾਉਣਾ ਹੈ ਵਪਾਰੀ ਨੇ, ਉਹ ਕਈ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਇਸ ਵਾਰ ਕਰਨਾ ਪੈ ਰਿਹਾ। ਲੇਕਿਨ ਕੁਝ ਮਜ਼ਦੂਰਾਂ ਨੇ ਦੱਸਿਆ ਵੀ ਜਿਹੜੇ ਮੰਡੀ ਬੋਰਡ ਵੱਲੋਂ ਪ੍ਰਬੰਧ ਕੀਤੇ ਜਾਂਦੇ ਹੈ, ਪਾਣੀ ਦੀ ਟੈਂਕੀਆਂ ਰੱਖੀ ਗਈਆਂ, ਉਹ ਪਾਣੀ ਦੀ ਵੀ ਟੈਂਕੀਆਂ ਵਿੱਚ ਗਰਮ ਪਾਣੀ ਹੈ। ਉਹ ਗਰਮ ਪਾਣੀ ਵੀ ਇੱਕ ਉਹਨਾਂ ਲਈ ਸਮੱਸਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਠੰਡਾ ਪਾਣੀ ਇਸ ਗਰਮੀ ਕੇ ਮੌਸਮ 'ਚ ਉਹਨਾਂ ਨੂੰ ਮੁਹੱਈਆ ਕਰਾਇਆ ਜਾਵੇ। ਔਰ ਮਜ਼ਦੂਰਾਂ ਔਰ ਖਾਸ ਤੌਰ ਤੇ ਇੱਕ ਸਮੱਸਿਆ ਔਰ ਕਿਸਾਨ ਮੌਸਮ ਕੇ ਡਰ ਕੇ ਮਾਰੀ ਆਪਣੀ ਫਸਲ ਲੈ ਰਹੇ, ਕਿਉਂਕਿ ਮੌਸਮ ਵਿਭਾਗ ਵੀ ਡਰਾ ਦਿੰਦਾ ਹੈ ਵੀ ਅੱਜ ਬਰਸਾਤ, ਇਸ ਤਰ੍ਹਾਂ 19-20 ਨੂੰ ਬਰਸਾਤ ਦੱਸੀ ਹੈ, ਰਾਤ ਵੀ ਛਿੱਟੇ ਪਏ ਸੀ, ਤੇ ਵਪਾਰੀ ਵੀ ਪਰੇਸ਼ਾਨ ਹੈ, ਕਿਸਾਨ ਹੈ। ਤਾਂ ਇੱਥੇ ਆ ਕੇ ਖਰੀਦ ਏਜੰਸੀ ਦੇ ਅਧਿਕਾਰੀ ਕਹਿੰਦੇ ਵੀ ਇਹ ਜ਼ਿਆਦਾ ਮੋਚਰ ਹੈ, 12% ਤੋਂ ਅਸੀਂ ਵੱਧ ਲੈ ਨਹੀਂ ਸਕਦੇ, 12.5 ਤੋਂ। ਇਸ ਤਰ੍ਹਾਂ ਕਈ ਤਰ੍ਹਾਂ ਕੀ ਪਰੇਸ਼ਾਨੀਆਂ ਕਿਸਾਨਾਂ ਤੇ ਵਪਾਰੀਆਂ ਤੇ ਮਜ਼ਦੂਰਾਂ ਨੂੰ ਦਾਣਾ ਮੰਡੀਆਂ ਵਿੱਚ ਕਰਨੀ ਪੈ ਰਹੀ ਹੈ। ਅਭੀ ਸਾਰੀ ਸਮੱਸਿਆਵਾਂ ਆਉਣ ਵਾਲੇ ਸਮੇਂ 'ਚ ਕਿਸਾਨ ਕਿਸ ਤਰ੍ਹਾਂ ਪ੍ਰਸ਼ਾਸਨ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਦੇ ਨੂੰ ਰਾਹਤ ਦਿੰਦਾ ਹੈ, ਸਮੱਸਿਆ ਦਾ ਹੱਲ ਕਰਦਾ ਹੈ, ਸਮੇਂ ਦੱਸੇਗਾ।
ਮਜ਼ਦੂਰ ਇੱਕ ਤਾਂ ਬਿਹਾਰ ਯੂਪੀ 'ਚ ਕਣਕ ਦੀ ਕਟਾਈ ਇਸ ਪੰਜਾਬ ਵਾਲੇ ਟਾਈਮ ਹੋਣ ਲੱਗ ਗਈ। ਨੰਬਰ 2 ਤੇ ਦੂਸਰੀਆਂ ਸਟੇਟਾਂ 'ਚ ਲੇਬਰ ਨੂੰ ਮਜ਼ਦੂਰੀ ਜ਼ਿਆਦਾ ਮਿਲਦੀ ਹੈ, ਇਸ ਕਾਰਨ ਘੱਟ ਆ ਰਹੀ ਹੈ। ਸਾਰੀ ਮੰਡੀ 'ਚ ਬਹੁਤ ਜ਼ਿਆਦਾ ਮਜ਼ਦੂਰ ਘੱਟ ਹੈ।
ਤੁਹਾਨੂੰ ਇਸ ਦੇ ਨਾਲ ਕੀ ਪਰੇਸ਼ਾਨੀ ਆਈ ਹੈ?
ਸਾਨੂੰ ਤਾਂ ਬਹੁਤ ਵੱਡੀ ਸਮੱਸਿਆ ਹੈ, ਕੰਮ ਲੇਟ ਹੋ ਰਿਹਾ, ਟਾਈਮ ਲੱਗ ਰਿਹਾ, ਕਿਸਾਨ ਨੂੰ ਵੀ ਟਾਈਮ ਲੱਗੇਗਾ ਇਹਦੇ ਨਾਲ ਫਸਲ ਤੋਲਣ 'ਚ। ਤੇ ਪੰਜਾਬ ਦਾ ਵੀ ਮਜ਼ਦੂਰ ਨਹੀਂ ਮਿਲ ਰਿਹਾ।
ਪੰਜਾਬ ਦਾ ਮਜ਼ਦੂਰ ਨਹੀਂ ਮਿਲ ਰਿਹਾ। ਮੌਸਮ ਖਰਾਬ ਹੋ ਜਾਂਦਾ ਹੈ, ਵਪਾਰੀ ਨੂੰ ਕਿੰਨੀ ਚਿੰਤਾ ਹੋ ਜਾਂਦੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ।
ਜਿਹੜਾ ਕੁਦਰਤੀ ਕਣਕ ਦੇ ਵਿੱਚ ਮੌਚਰ ਵੱਜ ਜਾਂਦਾ ਹੈ, ਇਹਦੀ ਸਮੱਸਿਆ ਫਿਰ ਵਪਾਰੀ ਨੂੰ ਇਹ ਆਉਂਦੀ ਹੈ। ਜ਼ਿਮੀਦਾਰ ਦੀ ਫਸਲ, ਜ਼ਿਮੀਦਾਰ ਤਾਂ ਕਹਿੰਦਾ ਵੀ ਸਾਡੇ ਸੁੱਕੀ ਹੈ, ਤੋਲੋ, ਵੀ ਅੱਗੇ ਮੌਸਮ ਖਰਾਬ ਹੈ, ਉਹਨਾਂ ਦੀ ਵੀ ਵੱਢਣੀ ਮਜਬੂਰੀ ਹੋ ਜਾਂਦੀ, ਸਾਨੂੰ ਵਪਾਰੀ ਨੂੰ ਉਹਨੂੰ ਵੇਚਣਾ ਔਖਾ ਹੋ ਜਾਂਦਾ।
ਨਾਮ ਜੀ ਤੁਹਾਡਾ?
ਸੁਰਜੀਤ ਰਾਮ ਹੈ ਜੀ।
ਹਾਂ, ਮੰਡੀ ਵਿੱਚ ਸੁਰਜੀਤ ਰਾਮ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਚਰਾਈ ਦਾ ਕੰਮ ਕਰਦੇ ਨਹੀਂ ਬਾਊ ਜੀ, ਇਹ ਹੈ ਉਰੇ ਜਿੰਨੀਆਂ ਟੈਂਕੀਆਂ ਇਹਨਾਂ ਪਾਣੀ ਵਾਲੀਆਂ ਧਰੀਆਂ ਨੇ ਜਾਂ ਵਾਟਰ ਕੂਲਰ, ਇੱਕ ਵੀ ਚੱਜ ਨਾਲ ਚੱਲਦਾ ਕਿਸੇ 'ਚ ਪਾਣੀ ਠੰਡਾ ਨਹੀਂ ਹੈ, ਸਾਰਾ ਦਿਨ ਗਰਮ ਪਾਣੀ ਹੈ, ਚਾਹੇ ਹੁਣ ਤੁਸੀਂ ਪੀ ਕੇ ਦੇਖ ਲਓ।
ਚਰਾਈ ਦਾ ਕੰਮ ਕਰਦੇ ਹੋ।
ਕੋਈ ਸੁਵਿਧਾ ਹੈ ਨਹੀਂ ਕਿਸੇ ਗੱਲ ਦੀ।
ਇਹ ਰੱਖ ਰੱਖੀ ਇਹਨਾਂ ਟੰਕੀਆਂ ਛੋਟੀਆਂ।
ਇਹ ਤਾਂ ਕੁਝ ਨਹੀਂ ਜੀ, ਬਕਵਾਸ ਹੈ। ਨਹੀਂ ਕੋਈ ਗਲਾਸ ਇਹਨਾਂ ਤੇ, ਨਾ ਕੋਈ ਸੁਵਿਧਾ ਹੈ, ਨਾ ਕੋਈ ਹੱਥ ਧੋਣ ਦਾ ਸਿਸਟਮ ਹੈ, ਨਾ ਪਾਣੀ ਹੈ ਇਹਨਾਂ 'ਚ। ਹੁਣ ਤਾਂ ਕਿਸੇ 'ਚ ਵੀ ਦੇਖ ਲਓ।
ਲੈਟਰਨਾਂ ਵਗੈਰਾ ਸਾਫ਼ ਹੈ?
ਹੈ ਜੀ, ਕੁਛ ਕੋਈ ਹਾਲ ਨਹੀਂ ਹੈਗਾ ਜੀ ਸਾਡੇ। ਚੱਲ ਦੁਕਾਨਾਂ 'ਚ, ਅਸੀਂ ਲੈਟਰੀਆਂ 'ਚ ਗਏ ਨਹੀਂ ਕਦੇ ਹੈਗੇ, ਦੁਕਾਨਾਂ 'ਚ ਹੈਗਾ ਚਲੋ ਉੱਥੇ ਚੱਲੀ।
ਇੱਥੇ ਟੰਕੀ ਬਾਜ਼ਾਰੋਂ ਮੰਗਾ ਰੱਖੀ, ਆੜਤੀਆਂ ਦੀ ਕਿਹਦੀ ਹੈ?
ਇਹ ਪਤਾ ਨਹੀਂ, ਮਾਰਕੀਟ ਕਮੇਟੀ ਦੀਆਂ ਹੀ ਮੈਨੂੰ ਲੱਗਦੇ ਆ ਜੀ।
ਠੀਕ।
ਹਾਂਜੀ, ਪਾਣੀ ਬਿਲਕੁਲ ਗਰਮ ਹੈ ਜੀ ਉਰੇ ਸਾਰਾ ਆਹ ਸਾਹਮਣੇ ਰੱਖੀਆਂ ਹੋਈਆਂ ਜੀ, ਇੱਕ ਦੋ ਉਧਰ ਰੱਖੀਆਂ ਹੋਈਆਂ ਨੇ।
ਕਿੱਥੇ ਰੱਖੀ ਟੰਕੀ ਪਾਣੀ ਕੀ ਰੱਖੀ?
ਪਾਣੀ ਕਿਸੇ 'ਚ ਵੀ ਨਹੀਂ ਹੈਗਾ ਚੱਜ ਦਾ। ਹਾਂਜੀ।
ਗਰਮ ਪਾਣੀ ਆ ਰਿਹਾ ਹੈ?
ਗਰਮ ਪਾਣੀ ਬਿਲਕੁਲ ਜੀ।
है?
आओ।
किस तरह का पानी है?
गर्म है।
गर्म पानी है?
हाँ।
कैसा होना चाहिए मंडी में पानी?
ऐसा ही है, टाइम पास कर रहे हैं।
ठंडा नहीं है?
नहीं नहीं, ठंडा नहीं हैगा।
ठंडा नहीं आ रहा है?
ना जी।
ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਸਾਧ ਮਾਜਰਾ ਜੀ। ਪਰੇਸ਼ਾਨੀ ਆ ਰਹੀ ਹੈ ਜੀ, ਸਾਨੂੰ ਕਹਿੰਦੇ ਨੇ ਜੀ ਮੋਚਰ ਨਹੀਂ ਪੂਰਾ ਆ ਰਿਹਾ।
ਹਲੋ, ਜ਼ਿਆਦਾ ਆ ਰਿਹਾ ਹੈ?
ਜ਼ਿਆਦਾ ਆ ਰਿਹਾ ਜੀ ਮੌਚਰ ਦਾ। ਸਾਡੇ ਕੋਲੇ ਕਿਹੜਾ ਕੋਈ ਮਸ਼ੀਨ ਹੈ ਵੀ ਅਸੀਂ ਜਾ ਕੇ ਖੇਤਾਂ ਦੇ ਵਿੱਚ ਮਸ਼ੀਨ ਲਾ ਕੇ ਦੇਖੀਏ? ਜਦੋਂ ਅਸੀਂ ਨੇ ਦੇਖਣਾ ਵੀ ਇਹ ਫਸਲ ਪੱਕ ਗਈ ਆ ਤਾਂ ਅਸੀਂ ਲੈ ਕੇ ਆਉਣਾ। ਉਤੋਂ ਬਾਰਿਸ਼ ਦਾ ਟਾਈਮ ਹੈ ਜੀ, ਸਾਨੂੰ ਤਾਂ ਬਿਲਕੁਲ ਪਿੰਜਿਆ ਜਾ ਰਿਹਾ ਜੀ।
ਪਿੰਜਾ ਜਾ ਰਿਹਾ?
ਹਾਂਜੀ।
ਕਿੰਨੇ ਕੀ ਫਸਲ ਤੁਸੀਂ?
ਕਿਸਾਨ ਦੀ ਇੰਨੀ ਮਾੜੀ ਹਾਲਾਤ ਕਰਤੇ ਜੀ ਹਰੇਕ ਸਰਕਾਰ ਨੇ, ਕੋਈ ਵੀ ਸਰਕਾਰ, ਕੋਈ ਕਿਸੇ ਨੇ ਵੀ ਸਾਡਾ ਕੋਈ ਬਾਂਹ ਨਹੀਂ ਫੜਦੀ ਹੈਗੀ ਜੀ। ਉਤੋਂ ਮੌਸਮ ਬੇਕਾਰ ਹੋ ਗਿਆ ਜੀ, ਬਾਰਿਸ਼ ਪੈਣ ਲੱਗ ਰਹੀ ਆ। ਜੇ ਮੰਡੀ 'ਚ ਵੱਢ ਕੇ ਲਿਆਉਂਦੇ ਜੀ, ਇੱਥੇ ਮੌਚਰ ਸਹੀ ਨਹੀਂ ਆਉਂਦਾ ਜੀ। ਪਹਿਲਾਂ ਤਾਂ ਜੀਰੀ ਤੇ ਵੀ ਸਾਨੂੰ ਮੌਚਰ ਦੇ 12, 11, 12 ਮੌਚਰ, 13 ਮੰਗਦੇ ਆ ਜੀ।
ਕਿੰਨਾ ਮੋਚਰ ਮੰਗਦੇ?
ਮੌਚਰ ਤਾਂ ਵੱਧੇ ਆ ਰਿਹਾ ਜੀ, ਹਰੇਕ ਢੇਰੀ ਦੀ ਵੱਧ ਆਉਂਦਾ ਜੀ। ਦੇਖੋ ਬਈ ਜਿੰਨਾ ਇਹ ਪਿੰਜ ਰਹੇ ਨੇ ਉਹਨਾਂ ਤਾਂ ਉਹੀ ਨਹੀਂ ਹੈਗਾ ਜੀ।
ਇਹ ਕਿੰਨਾ ਮੰਗਦੇ ਆ?
ਇਹ 12 ਮੋਚਰ ਮੰਗਦੇ ਜੀ।
ਕਿੰਨੇ ਮਤਲਬ ਤੁਹਾਡਾ ਕਿੰਨੇ ਕੁ ਕਣਕ ਵੀ ਕਿੰਨੇ ਕਿੱਲੇ ਬੀਜੇ ਤੁਸੀਂ?
ਅੱਜ ਤੇ ਛੋਟੇ ਕਿਸਾਨਾਂ ਜੀ, 7-8 ਕਿੱਲਿਆਂ ਵਾਲੇ ਕਿਸਾਨਾਂ ਅਸੀਂ ਤਾਂ।
ਸਾਰੀ ਵੱਢ ਲਈ ਤੁਸੀਂ?
ਹਾਂਜੀ।
ਠੀਕ।
ਦੇਖੋ ਜੀ, ਗੱਲ ਇਹ ਹੈ ਵੀ ਇਸ ਵਾਰ ਜਿਹੜੀ ਲੇਬਰ ਦੀ ਸਮੱਸਿਆ ਬਹੁਤ ਭਾਰੀ ਸਮੱਸਿਆ ਹੈ। ਇੱਕ ਇੱਕ ਚੌਧਰੀ ਕੋਲੇ ਜੇ 10 ਬੰਦਿਆਂ ਦੀ ਲੋੜ ਹੈ ਤਾਂ 6 ਜਾਂ 7 ਬੰਦੇ ਆਏ ਨੇ, ਬਾਕੀ ਉਹ ਪਰੇਸ਼ਾਨ ਹੈ। ਸਾਤੋਂ ਪੈਸੇ ਵੀ ਲੈ ਗਏ ਵੀ ਉਧਰ ਲੇਬਰ ਨੂੰ ਦੇਣੇ ਨੇ, ਭਾੜਾ ਦੇਣਾ, ਕਿਰਾਇਆ ਦੇਣਾ ਜਾਂ ਐਡਵਾਂਸ ਦੇਣਾ ਹੈ।
ਠੇਕੇਦਾਰ ਦਾ।
ਠੇਕੇਦਾਰ ਤੋਂ ਪੈਸੇ ਲੈ ਲੈ ਕੇ ਲੇਬਰਾਂ ਫੇਰ ਨਹੀਂ ਆਈਆਂ। ਕੀ ਕਾਰਨ ਹੈ, ਕੀ ਰੀਜਨ ਹੈ?
ਕਿਹੜੇ ਸਟੇਟ ਤੋਂ ਆਉਂਦੀ ਹੈ?
ਇਹ ਬਿਹਾਰ ਤੇ ਨੇਪਾਲ ਚੋਂ।
ਯੂਪੀ ਤੋਂ ਵੀ ਆਉਂਦੀ ਹੈ?
ਯੂਪੀ ਦੇ ਵਿੱਚੋਂ ਘੱਟ ਨੇ ਜੀ, ਜ਼ਿਆਦਾ ਬਿਹਾਰ ਤੇ ਨੇਪਾਲ ਦੀ ਲੇਬਰ ਹੈ।
ਤੇ ਇਹਦੇ ਨਾਲ ਮੁਸ਼ਕਿਲ ਕੀ ਆ ਰਹੀ ਲੇਬਰ ਨਾਲ?
ਮੁਸ਼ਕਲ ਇਹ ਆ ਰਹੀ ਹੈ ਜੀ ਵੀ ਮਾਲ ਦੀ ਤੁਲਾਈ ਹੈ ਜਿਹੜੀ, ਇਹ ਥੋੜੀ ਜਿਹੀ ਘੱਟ ਹੋ ਰਹੀ ਹੈ, ਟਾਈਮ ਲੱਗ ਰਿਹਾ ਹੈ। ਦੂਸਰੀ ਗੱਲ, ਸਭ ਤੋਂ ਵੱਡੀ ਸਮੱਸਿਆ ਸਾਨੂੰ ਆ ਰਹੀ ਹੈ ਇਸ ਵਾਰ, ਜਿਹੜੀ ਪਿੱਛੇ ਜੇ ਮੌਸਮ 2 ਮਹੀਨੇ ਠੰਡਾ ਰਿਹਾ, ਉਹਦੇ ਕਾਰਨ ਜਿਹੜਾ ਕਣਕਾਂ ਦੇ ਵਿੱਚ ਮੌਚਰ ਸੀਗਾ ਉਹ ਥੋੜਾ ਜ਼ਿਆਦਾ ਹੈ। ਜਿਹੜੀਆਂ ਅੱਜ ਤੋਂ 4 ਦਿਨ ਪਹਿਲਾਂ ਜਾਂ 5 ਦਿਨ ਪਹਿਲਾਂ ਕਣਕਾਂ ਵੱਢ ਕੇ ਮੰਡੀ 'ਚ ਗਿਰ ਗਈਆਂ, ਉਹਨਾਂ ਦਾ ਮੌਚਰ ਪਲੱਸ ਹੈ ਜੀ। ਹੁਣ ਮਹਿਕਮੇ ਵਾਲੇ ਕਹਿੰਦੇ ਅਸੀਂ 12% ਮੌਚਰ ਲਵਾਂਗੇ, ਚਲੋ ਕਹਿੰਦੇ ਬਾਹਲਾ ਕਰ ਦੋ, 12.5 ਲੈ ਲੈਂਦੇ ਆ। ਹੁਣ ਇਸ ਤੋਂ ਵੱਧ ਆਪਾਂ ਮਹਿਕਮੇ ਵਾਲਿਆਂ ਤੇ ਦਬਾਅ ਨਹੀਂ ਪਾ ਸਕਦੇ।
ਕਿੰਨਾ ਆ ਰਿਹਾ?
ਇਹ ਮੌਚਰ ਆ ਰਿਹਾ ਜੀ, 13 ਵੀ ਆ ਰਿਹਾ, 13.5 ਵੀ ਆ ਰਿਹਾ, 14 ਵੀ ਆ ਰਿਹਾ ਜੀ।
ਤੇ ਇਹਦੇ ਨਾਲ ਵਪਾਰੀ ਤੇ ਕਿਸਾਨ ਦੋਨੋਂ?
ਵਪਾਰੀ ਤੇ ਕਿਸਾਨ ਦੋਨੇ ਪਰੇਸ਼ਾਨ ਨੇ ਜੀ। ਕਿਸਾਨ ਤਾਂ ਕਹਿੰਦਾ ਮੈਂ ਇਦੋਂ ਵੱਧ ਪੱਕੀ ਹੋਈ ਫਸਲ ਕਿਵੇਂ ਲੈ ਕੇ ਆਵਾਂ। ਮੌਸਮ ਤੀਏ ਦਿਨ 1 ਮਿੰਟ ਤੋਂ ਪਹਿਲਾਂ ਨੈਟ ਤੇ ਪੈ ਜਾਂਦਾ ਵੀ ਫਲਾਣੇ ਦਿਨ ਬਾਰਿਸ਼ ਹੈ ਜੀ। ਆ ਹੁਣ ਫੇਰ 19-20 ਦੀ ਦੱਸੀ ਹੈ ਜੀ, ਲੋਕ ਬਹੁਤ ਪਰੇਸ਼ਾਨ ਨੇ। ਰਾਤੀ ਛਿੜਕ ਛਿੜਕਾਓ ਹੋ ਗਿਆ ਥੋੜਾ ਜਿਹਾ, ਬਚਤ ਰਹਿ ਗਈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਪਹਿਲੇ ਵੀ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਸੀ ਵੀ ਜਿਹੜੀ ਉਹ ਆਪਣੀ ਫਸਲ ਆ ਉਹ ਬਿਲਕੁਲ ਸੁੱਕੀ ਲੈ ਕੇ ਆਉਣ ਮੰਡੀ 'ਚ। ਉਹਨਾਂ ਦੀ ਫਸਲ ਸੁੱਕੀ ਹੋਊਗੀ ਤਾਂ ਮਤਲਬ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਹੁਣ ਵੀ ਮਤਲਬ ਮੋਇਸਚਰ ਇੰਨਾ ਐਕਸੈਸ ਆ ਰਿਹਾ ਤਾਂ ਲਿਫਟ 'ਚ ਵੀ ਬਹੁਤ ਦਿੱਕਤ ਆ ਰਹੀ ਹੈ। ਤੇ ਬਾਕੀ ਰਹੀ ਲੇਬਰ ਦੀ ਗੱਲ, ਲੇਬਰ ਦਾ ਮਤਲਬ ਮੈਡਮ ਨੇ ਹੁਣ ਮੀਟਿੰਗ ਕਰਨੀ ਆ, ਲੇਬਰ ਬਾਰੇ ਵੀ ਡਿਸਕਸ ਹੋਊਗੀ। ਵੈਸੇ ਲੇਬਰ ਹੁਣ ਪੂਰੀ ਕੰਮ ਕਰ ਰਹੀ ਆ ਤਕਰੀਬਨ।
ਨਹੀਂ, ਲੇਬਰ ਆਈ ਘੱਟ ਹੈ, ਆਇਨ ਘੱਟ ਕਰਕੇ ਸਮੱਸਿਆ ਆ ਗਈ।
ਦੇਖੋ ਜੀ, ਇਹ ਤਾਂ ਦਿੱਕਤ ਆਪਣਾ ਆੜ੍ਹਤੀ ਦੇ ਪੱਧਰ ਤੇ ਦਿੱਕਤ ਹੈ ਇਹ। ਆੜ੍ਹਤੀ ਨੂੰ ਵੀ ਅਸੀਂ ਹਦਾਇਤ ਕਰੀਏ ਵੀ ਆਪਣੀ ਜਿਹੜੀ ਲੇਬਰ ਹਾਂ, ਆਪਣੀ ਪੂਰੀ ਮਤਲਬ ਲੇਬਰ ਇੰਤਜ਼ਾਮ ਕਰੋ।
ਲੇਬਰ ਨਹੀਂ ਹੋਊਗੀ ਤਾਂ ਚੁਕਾਈ ਵੀ
ਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਵੀ ਸਾਡੀ ਲੇਬਰ ਅਸੀਂ ਪੂਰੀ ਕਰ ਲਾਂਗੇ।
ਜਿਹੜੇ ਟਰੱਕ ਵਗੈਰਾ ਘੱਟ ਮਿਲ ਰਹੇ ਹੈ ਵਪਾਰੀਆਂ ਨੂੰ?
ਉਹਦੀ ਜੀ ਡਿਸਕਸ ਕਰ ਰਹੇ ਹਾਂ, ਹੁਣ ਬੁਲਾਇਆ ਹੋਇਆ ਜੀ, ਦੁਬਾਰਾ ਮੀਟਿੰਗ ਹੋ ਰਹੀ ਹੈ, ਉਹ ਦੁਬਾਰਾ ਬੁਲਾ ਕੇ ਦੁਬਾਰਾ ਫੇਰ ਡਿਸਕਸ ਕਰਾਂਗੇ ਅਸੀਂ ਇਸ ਬਾਰੇ ਜੀ।
ਮੈਂ ਤਾਂ ਸਰ ਜਿਹੜੀ ਪਾਣੀ ਆਪਾਂ ਦਿੰਦੇ ਹਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੰਡੀ ਵਿੱਚ ਟੈਂਕੀਆਂ ਲੱਗਦੀਆਂ।
ਹਾਂਜੀ।
ਕੁਝ ਟੈਂਕੀਆਂ ਮੈਂ ਕਿਸਾਨਾਂ ਦਾ, ਇਹ ਮਜ਼ਦੂਰਾਂ ਦਾ ਕਹਿਣਾ ਪਾਣੀ ਇੱਕ ਤਾਂ ਠੰਡਾ ਨਹੀਂ ਹੈ, ਦੂਜਾ ਕੁਝ ਟੈਂਕੀਆਂ ਖਾਲੀ ਹੀ ਪਈਆਂ।
ਨਹੀਂ, ਸਾਡੀ ਮੰਡੀ ਵਿੱਚ ਜੀ ਜਿੱਥੇ ਅਸੀਂ ਵਾਟਰ ਕੂਲਰ ਲਾਏ ਹੋਏ ਆ ਜੀ ਠੰਡੇ ਪਾਣੀ ਕਰਕੇ, ਵਾਟਰ ਕੂਲਰ ਵੀ ਚਾਰ ਪੰਜ ਜਗ੍ਹਾ ਤੇ ਲੱਗੇ ਹੋਏ ਆ। ਨੰਬਰ 2 ਤੇ ਅਸੀਂ ਨਾ ਟੈਂਕੀਆਂ ਫਿੱਟ ਕਰੀ ਵੀ ਆ ਉੱਥੇ, ਤੇ ਸਾਡੀ ਟੈਂਕਰ ਰਾਹੀਂ ਪਾਣੀ ਉਸ 'ਚ ਜਾਂਦਾ। ਹੌਲੀ ਹੌਲੀ ਟਾਈਮ ਟੂ ਟਾਈਮ, ਮਤਲਬ ਥੋੜਾ ਟਾਈਮ ਲੱਗ ਜਾਂਦਾ ਹੋਊਗਾ, ਲੇਕਿਨ 2-3 ਘੰਟੇ 'ਚ ਸਾਰੀ ਟੈਂਕੀਆਂ ਸਾਡੀ ਫੁੱਲ ਹੋ ਜਾਂਦੀਆਂ।
ਜਿਸ ਤਰ੍ਹਾਂ ਨਹੀਂ ਹੈ ਤਾਂ ਉੱਥੇ ਉਹਨਾਂ ਨੇ ਕਰਾਓਗੇ ਤੁਸੀਂ?
ਬੰਦੇ ਬਿਠਾਏ ਹੋਏ ਸਾਡੇ ਜੀ, ਬੰਦੇ ਬਿਠਾਏ ਹੋਏ ਆ, ਉਹ ਜੋ ਖਾਲੀ ਹੁੰਦੀ ਆ ਤਾਂ ਉਹ ਨਾਲ ਦੀ ਨਾਲ ਭਰ ਦਿੰਦੇ ਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.